ਅੱਜ I T expo the exhibition ਜਿਹੜੀ ਆ ਉਹ ludhiana 'ਚ ਲੱਗੀ ਆ। ਬਹੁਤ ਹੀ ਅੱਛਾ ਐਕਸਪੀਰੀਅੰਸ ਹੋਇਆਗਾ। ਮੈਂ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਬਹੁਤ ਲੰਬੇ ਅਰਸੇ ਬਾਅਦ I T ਦੀ ਜਿਹੜੀ ਹੈ ਐਗਜੀਬਿਸ਼ਨ ਆ ਉਹ ludhiana 'ਚ ਆਈ ਆ। ਸੋ ਇਹਦੇ ਨਾਲ ਜਿੱਥੇ ਡਿਫਰੈਂਟ ਸਟੇਟ ਦੇ ਡਿਫਰੈਂਟ ਬ੍ਰਾਂਡਸ ਦੇ ਆਪਣੇ ਆਪਣੇ ਜਿਹੜੇ ਐਕਸਪੀਰੀਅੰਸ ਨੇ ਉਹ ਸ਼ੇਅਰ ਹੋਣਗੇ, ਔਰ ਉੱਥੇ ਦੂਸਰਾ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਵੀ ਆਏ ਨੇ, ਉਹਨਾਂ ਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਉਹ ਅੱਛੀ ਇਨਫੋਰਮੇਸ਼ਨ ਮਿਲੂਗੀ ਕਿ ਕਿਹੜਾ ਬ੍ਰਾਂਡ ਜਿਹੜਾ ਉਹ ਅੱਜ ਦੇ ਸਮੇਂ ਦੇ ਅੰਦਰ ਅੱਛਾ ਕੰਮ ਕਰ ਰਿਹਾ। ਕਾਫੀ ਸਾਰੇ ਬ੍ਰਾਂਡ ਜਿਹੜੇ ਨੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਬੇਸਡ ਨਵੇਂ ਆ ਚੁੱਕੇ ਨੇਗੇ ਔਰ ਡਿਫਰੈਂਟ ਬ੍ਰਾਂਡ ਜਿਹੜੇ ਹਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਉਂਦੇ ਰਹਿੰਦੇ ਨੇ। ਸੋ ਮੈਂ ਸਮਝਦਾ ਕਿ ਅੱਛਾ ਐਕਸਪੀਰੀਅੰਸ ਜਿਹੜਾ ਉਹ ਲੋਕਾਂ ਦੇ ਨਾਲ ਸ਼ੇਅਰ ਕਰ ਰਹੀ ਹੈ। ਮੈਂ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਇੱਕ ਵਾਰ ਫਿਰ ਧੰਨਵਾਦ ਕਰਨਾ ਚਾਹੂੰਗਾ।
ਸਰ, ਕਮੇਡੀਅਨ ਭੱਲਾ ਸਾਹਿਬ ਵੀ ਅੱਜ ਨਹੀਂ ਰਹੇ ਸਰ, ਕਿਸ ਕਿਸ ਦੇ ਦੇ?
ਬਿਲਕੁਲ, ਸਰਦਾਰ ਜਸਵਿੰਦਰ ਸਿੰਘ ਭੱਲਾ ਜੀ, ਜਿਨ੍ਹਾਂ ਨੇ ਮੈਂ ਸਮਝਦਾ ਪੂਰੀ ਦੁਨੀਆ ਨੂੰ ਹਸਾਇਆ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛੀ ਕਮੇਡੀ ਕੀਤੀ, ਅੱਜ ਉਸ ਦੁਨੀਆ ਦੇ ਅੰਦਰ ਨਹੀਂ ਰਹੇ। ਸੋ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾਂਗਾ, ਸਮੁੱਚੇ ਪੰਜਾਬੀਆਂ ਦੇ ਨਾਲ ਦੁੱਖ ਸਾਂਝਾ ਕਰਦਾਂਗਾ, ਕਿਉਂਕਿ ਬਹੁਤ ਸਾਰੇ Punjab ਨੂੰ, ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ। ਉਹ ਦੇਣ ਜਿਹੜੀ ਆ ਕਦੇ ਭੁਲਾਈ ਨਹੀਂ ਜਾਊਗੀ। ਸੋ ਅੱਜ ਉਹ ਬੇਵਕਤੀ ਜਿਹੜੀ ਆ ਉਹਨਾਂ ਦੀ ਮੌਤ ਹੋਈ ਆ। ਸੋ ਬਹੁਤ ਜਿੱਥੇ ਮੈਨੂੰ ਪਰਸਨਲ ਦੁੱਖ ਹੋਇਆ, ਉੱਥੇ ਮੈਂ ਸਮਝਦਾ ਸਮੁੱਚੇ ਪੰਜਾਬੀਆਂ ਨੂੰ ਹੋਇਆਗਾ। ਸੋ ਮੈਂ ਇੱਕ ਵਾਰ ਫੇਰ ਉਹਨਾਂ ਦੇ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕਰਦਾਂਗਾ।
ਸਰ, ਇੱਕ ਪੋਰਟਲ ਵੀ ਖੁੱਲਿਆ, ਪੋਰਟਲ 'ਚ ਕਿੰਨਾ ਕੁ ਇਕੱਠਾ ਹੋਇਆ?
ਹੈ ਜੀ,
ਪੋਰਟਲ ਵੀ ਮੈਂ ਕਿਹਾ ਖੁੱਲਿਆ, ਮੈਂ ਕਿਹਾ ਇੱਕ ਪੋਰਟਲ ਵੀ ਖੁੱਲਿਆ, ਕਿੰਨਾ ਕੁ ਰੈਵਨਿਊ ਜਿਹੜਾ ਪੋਰਟਲ ਦੇ ਵਿੱਚ ਇਕੱਠਾ ਹੋਇਆ ਹੈ?
ਕਿਹੜੇ ਪੋਰਟਲ ਤੇ?
ਇਹ ਸਰ, ਕਿੰਨਾ ਕੁ ਜਿਹੜੀ ਇਨਵੈਸਟਮੈਂਟ ਜਿਹੜੀ ਹੋਈ ਹੈ, ਪੋਰਟਲ ਵੀ ਖੁੱਲਿਆ?
ਨਹੀਂ, ਜਿਹੜੀ ਅੱਛਾ ਇਨਵੈਸਟ ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ, ਇਨਵੈਸਟ ਪੰਜਾਬ ਦੇ ਉੱਤੇ ਰਾਹੀਂ ਲਗਭਗ ਇੱਕ ਲੱਖ ਤੋਂ ਇੱਕ ਲੱਖ ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ, ਸੌਰੀ ਇਨਵੈਸਟਮੈਂਟ ਆ, ਉਹ ਪੰਜਾਬ ਦੇ ਅੰਦਰ ਆਈ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਜਿਹੜਾ ਉਹ ਤਰੱਕੀ ਦੇ ਰਾਹ ਤੇ ਤੁਰ ਪਿਆ ਔਰ ਪੰਜਾਬ ਜਿਹੜਾ ਉਹ ਤਰੱਕੀ ਕਰ ਰਿਹਾ।
ਸਰ, ਇੱਕ ਆਖਰੀ ਸਵਾਲ ਹੈ ਕਿ ਬੀਜੇਪੀ ਕਹਿ ਰਹੀ ਹੈ ਵੀ ਪੰਜਾਬ ਸਰਕਾਰ ਸਾਡੇ ਜਿਹੜੇ ਵਰਕਰ ਹੈ ਉਹ ਜਬਰਨ ਕੱਢ।
ਮੈਂ ਮੈਂ ਪੁੱਛਣਾ ਚਾਹੁੰਦਾ ਗਾ ਕਿ ਜਿਹੜਾ ਪੰਜਾਬ ਦਾ ਲਗਭਗ ਸੱਠ ਹਜ਼ਾਰ ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਦੇ ਰੋਕਿਆ, ਉਹ ਕਦੋਂ ਦੇਣਗੇ? ਸੋ ਇੱਥੇ ਡਰਾਮੇ ਕਰਨ ਦੀ ਬਜਾਏ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਣਾ ਚਾਹੀਦਾ ਔਰ ਪੰਜਾਬ ਦਾ ਜਿਹੜਾ ਰੁਕਿਆ ਹੋਇਆ ਸੱਠ ਹਜ਼ਾਰ ਕਰੋੜ ਰੁਪਇਆ, ਜਿਹਦੇ ਅੰਦਰ ਵੀਹ ਹਜ਼ਾਰ ਕਰੋੜ ਰੁਪਇਆ ਡਿਫਰੈਂਟ ਸਕੀਮਾਂ ਦਾ ਗਾ ਔਰ ਦੂਜਾ ਜਿਹੜੀਆਂ ਆਰ ਡੀ ਐਫ ਦਾ ਗਾ, ਰੂਰਲ ਡਿਵੈਲਪਮੈਂਟ ਫੰਡ ਦਾ ਗਾ, ਉਹ ਪੰਜਾਬ ਦਾ ਗਾ, ਔਰ ਦੂਸਰਾ ਪੰਜਾਹ ਹਜ਼ਾਰ ਕਰੋੜ ਰੁਪਇਆ ਜਿਹੜਾ ਜੀ ਐਸ ਟੀ ਦੇ ਨਾਲ ਨੁਕਸਾਨ ਹੋਇਆਗਾ ਉਹਦਾ ਗਾ, ਉਹ ਕਦੋਂ ਤੱਕ ਸਾਨੂੰ ਪੇ ਕਰਨਗੇ?